ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਭਾਈ ਦਿਆਲ ਸਿੰਘ ਔਰ ਕਾਲੂ ਕੋਲ ਪਹੁੰਚ ਚੁੱਕੇ ਆ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਦੇਖੋ, ਅੱਜ ਜਿਹੜੀ ਗਾਵਾਂ ਦਿਖਾਣੀਆਂ ਨਾ, ਪਰ ਮੇਰੇ ਹਿਸਾਬ ਨਾਲ ਇਹ ਵੀਡੀਓ ਵਿੱਚ ਕੋਈ ਇਹੋ ਜਿਹੇ ਪੀਸ ਪਹਿਲੋਂ ਨਹੀਂ ਪਏ ਇਹਨਾਂ ਵੀਡੀਓ ਵਿੱਚ, ਹੋਰ ਭਲਾ ਭਲੇ ਪਏ ਹੋਣ, ਪਰ ਰਿਕਾਰਡ ਹੀ ਬਣੇ ਹੋਏ, ਦੁੱਖ ਹੀ ਟੁੱਟ ਜਾਣਗੇ ਤੁਸੀਂ ਵੇਖ ਕੇ ਇਹੋ ਜਿਹੇ ਨਗੀਨੇ। ਤੇ ਸ਼ੁਰੂ ਕਰੀਏ ਬਾਈ ਜੀ ਉਹਨਾਂ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ?
ਵਧੀਆ ਵਧੀਆ, ਕਿਰਪਾ ਮਹਾਰਾਜ।
ਮੈਂ ਕਿਹਾ ਫਿਰ ਬਾਹਰ ਕਿਤੇ ਪੰਪੀ ਨਾ ਵਾਜੇ, ਕਿਤੇ ਰੇੜੀ ਨਾ ਚੱਕ ਦੂ
ਨਹੀਂ ਨਹੀਂ, ਰੇਟ ਭਾਈ ਮਾਲ ਦਾ ਹੀ ਲਵਾਂਗੇ।
ਨਹੀਂ ਨਹੀਂ
ਬਾਲਾ ਕਹਿ ਕੇ। ਪਰ ਜਿੱਥੇ ਪਰ ਗੱਲ ਕੀ ਹੁੰਦੀ ਹੈ, ਜਿੱਥੇ ਸੋਹਣਾ ਪਸ਼ੂ ਹੁੰਦਾ ਨਾ,
ਨਹੀਂ ਸੰਦੀਪ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਉਹ ਸਾਡੇ ਕੋਲ ਰਿਹਾ ਨਹੀਂ ਜਾਂਦਾ।
ਆ ਰਿਹਾ ਨਹੀਂ। ਹਾਂ
ਕਿਉਂ ਨਹੀਂ ਰਿਹਾ ਜਾਂਦਾ? ਉਹ ਅਸੀਂ ਆਪ ਸ਼ੌਂਕੀ ਆ, ਠੀਕ ਹੈ ਨਾ?
ਹਾਂ, ਇਹ ਗੱਲ ਤੁਹਾਡੀ ਸਹੀ ਹੈ, ਸਹੀ ਹੈ।
ਤੇ ਪਸ਼ੂ ਵੇਖ।
ਵੈਸੇ ਅਸੀਂ ਵੀ ਸੰਦੀਪ ਜੀ ਸੋਚਣ ਦੇ ਸਵੇਰ ਦੇ ਹੀ, ਜਦੋਂ ਇਹਨਾਂ ਨੂੰ ਨਵਾਲਣ ਦੇ ਆ ਨਾ ਸਵੇਰੇ, ਉਦੋਂ ਵੀ ਅਸੀਂ ਇਹੋ ਗੱਲ ਸੋਚਣ ਦੇ ਹਾਂ ਵੀ ਪਹਿਲੀ ਵੀਡੀਓ ਆ ਜਿਹੜੀ ਸਾਡੀ ਆਹ ਮਾਲ ਪੈਣ ਲੱਗਾ।
ਹਾਂ ਹੂੰ ਹੂੰ ਪੈਣ ਲੈ ਵਾਕਿਆ।
ਜਿੰਨੀਆਂ ਵੀਡੀਓ ਅਸੀਂ ਬਣਾਈਆਂ, ਸਾਡੇ ਕੋਲ ਇਦਾਂ ਦਾ ਮਾਲ ਨਹੀਂ ਪਿਆ।
ਹਾਂ, ਨਹੀਂ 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 ਪਿਆ ਬਿਲਕੁਲ।
ਸਾਡੀ ਮਨਪਸੰਦ ਦਾ ਅਸਲੀ ਮਾਲ ਸਾਨੂੰ ਐਰਕੀ ਮਿਲਿਆ।
ਐ ਕੀ ਮਿਲਿਆ ਬਿਲਕੁਲ।
ਪਰ ਸੰਦੀਪ ਜੀ, ਕੱਲ ਅਸੀਂ ਨਾ ਇੱਕ ਵਾਰੀ ਹੰਬ ਗਏ ਦੋਵੇਂ ਜਾਣੇ।
ਹਾਂ, ਅੱਛਾ।
ਮਾਲ ਬੜਾ ਫਿਰੇ, ਕੋਈ ਡੰਗਰ ਨਹੀਂ ਦਿਖੇ, ਕੋਈ ਡੰਗਰ ਨਾ ਦਿਖੇ, ਅੱਕ ਗਏ।
ਚੰਗਾ ਡੰਗਰ ਨਹੀਂ ਭਾਈ ਲੱਭਦਾ, ਡੰਗਰ ਲੱਭਦੇ ਪਰ ਚੰਗੇ ਨਹੀਂ ਲੱਭਦੇ।
ਬਾਕੀ ਪਤਾ ਗੱਲ ਕੀ ਆ,
ਤੇ ਸ਼ਾਮੀ ਮਾਲਕ ਨੇ ਦੇਣ ਲੱਗਾ ਗੁਰੂ ਰਾਮਦਾਸ, ਤੇ ਸ਼ਾਮੀ ਦੇ ਦਿੱਤੀਆਂ।
ਜਿਹਨੇ ਆਹੀ ਕਹਿਣਾ, ਜਿਹਨੇ ਕੰਮ ਕਰਨਾ ਨਾ,
ਇੱਕ ਨੌ ਵਜੇ ਲਈ ਰਾਤ, ਇੱਕ ਨੌ ਵਜੇ ਰਾਤ ਨੂੰ।
ਦੇਖੋ, ਜਿਹਨੇ ਕੰਮ ਕਰਨਾ ਨਾ, ਉਹਨੂੰ ਮਹਾਰਾਜ ਗਾਂਹ ਰਸਤਾ ਦਿਖਾਈ ਜਾਣਾ ਕਿ ਜਾਓ।
ਹਾਂਜੀ ਹਾਂਜੀ ਹਾਂਜੀ, ਬਸ ਬਸ, ਹਾਂ, ਇਹ ਤਾਂ ਗੱਲ ਹੈਗੀ।
ਤੇ ਜਿਹਨੇ ਹੁਣ ਘਰੇ ਹੀ ਬਹਿਣਾ ਬਾਈ ਜੀ, ਤੇ ਉਹਦਾ ਫਿਰ ਸੋਚੂ ਜੋ ਰੱਬ ਕਹੇ ਕਿ ਦੇ ਕੇ ਜਾਊਗਾ, ਉਹ ਘਰੇ ਨਹੀਂ ਮਿਲਣਾ, ਬਾਹਰ ਦਾ ਨਿਕਲਣਾ ਹੀ ਪੈਣਾ।
ਹਾਂਜੀ, ਹੂੰ, ਇਹ ਤਾਂ ਗੱਲ ਸਹੀ ਹੈ। ਹਾਂ,
ਹੁਣ ਅਸੀਂ ਦੋ ਤਿੰਨ ਸੌ ਕਿਲੋਮੀਟਰ ਆਉਂਦੇ ਆ, ਤੇ ਜੋ ਅਸੀਂ ਕਹੀਏ ਹੁਣ ਮਹਾਰਾਜ ਸਾਨੂੰ ਇੱਥੇ ਹੀ ਬੈਠਣ ਦੇਵੇ, ਉਹ ਉੱਥੇ ਨਹੀਂ ਮਿਲਣਾ, ਉਹਨੇ ਨਿਕਲਣਾ ਪੈਣਾ ਘਰੋਂ।
ਨਿਕਲਣਾ ਪੈਣਾ ਜੀ, ਨਿਕਲਣਾ ਪੈਣਾ।
ਸਹਾਰਾ ਹੀ ਦੇਣਾ ਉਹਨਾਂ ਦਾ, ਕੰਮ ਤਾਂ ਕਰਨਾ ਆਪਾਂ ਨੂੰ ਪੈਣਾ।
ਹਾਂਜੀ, ਕੰਮ ਕਰਨਾ ਪੈਣਾ ਜੀ, ਕੰਮ ਕਰਾਂਗੇ ਤੇ ਫਿਰ।
ਅੱਜ ਫਿਰ
ਅੱਜ ਭਾਜੀ ਪੰਜ ਗਾਵਾਂ ਜੇ ਕੋਲ, ਤੇ ਤਿੰਨ ਸੂਆਂ ਸੂਈਆਂ ਵਾ ਤੇ ਦੋ ਗੱਭਣਾਂ।
ਅੱਜ ਜਰਸੀ ਖੋਲੋ, ਪਹਿਲੇ ਪਹਿਲੇ ਮੂੰਹ ਦਿਖਾਈਏ ਜਰਸੀ
ਖੋਲੇ ਖੋਲੋ ਖਿਲਾਰ ਕੇ।
ਲਓ ਜੀ ਲਓ, ਇਹ ਪ੍ਰੀਤ ਦੀ ਨਸਲ ਆ ਜੀ, ਪ੍ਰੀਤ ਜਰਸੀ।
ਹੈ ਨੀ ਪ੍ਰੀਤ।
ਪ੍ਰੀਤ ਜਰਸੀ ਦੀ। ਹਾਂਜੀ ਹਾਂਜੀ,
ਹਾਂਜੀ, ਪਹਿਲਾ ਸੂਆ ਖੀਰੀ ਚ ਸੂਈ ਸੀ ਤੇ ਹੁਣ ਦੂਜਾ ਸੂਣੀ ਆ।
ਇਹ ਲੋ, ਇੱਕ ਮਿੰਟ ਵੇਖੋ ਜੀ, ਆ ਬੈਠ ਦਾ ਨਾ ਮੂੰਹ ਵੇਖੋ, ਇਹ ਚੰਗੇ ਜਿਵੇਂ ਪੀੜੇ ਮੇਲੇ ਲੱਗਾ ਹੁੰਦਾ ਨਾ, ਤੇ ਉਹੋ ਜਿਹੀ ਵੈੜ ਆ।
ਸਹੀ ਗੱਲ ਭਾਜੀ।
ਪਰ ਮੇਰਾ ਵੀਰ ਜਿਹਨੇ ਸਾਂਭੀ ਬੜੀ ਸੋਹਣੀ ਆ।
ਅਜੇ ਭਾਜੀ
ਫੋਟੋਆਂ ਲਵਾਉਣ ਵਾਲੀ ਵੱਛੀ ਆ ਸੰਦੀਪ ਭਾਈ।
ਬਾਕੀ ਬਾਕੀ ਗੱਲ ਸਹੀ ਆ।
ਹਾਂਜੀ, ਅਜੇ ਹਾਂਜੀ ਦੂਜੇ ਸੂਣੀ ਆ।
ਤੇ ਕਿੰਨੇ ਟਾਈਮ ਲੈਂਦੀ ਜੀ ਇਹ? ਇਹ ਦੂਜਾ ਸੋਹਣੀ ਆ। ਖੋਲੋ ਮੂੰਹ ਖੋਲੋ।
ਲਓ ਜੀ ਲਓ।
ਵੇਲੋ ਭਾਈ ਚੌਗੀ ਜੇ।
ਨਹੀਂ, ਚਾਰ ਦੰਦ ਆ, ਬਿਲਕੁਲ ਚਾਰ ਦੰਦ ਵੈੜ ਤੇ ਖੀਰੀ ਸਵਾਦ ਦੀ ਕਿਸੇ ਆ।
ਹਾਂ ਹਾਂਜੀ ਹਾਂਜੀ, ਖੀਰੀ।
ਤੋਰੋ ਤੋਰੋ। ਲਓ ਜੀ, ਵੇਖੋ ਕਰਾਂ ਦੀ। ਹੁਣ ਮੇਰੇ ਭਰਾ ਵੀ ਵੇਖਿਆ ਜੀ ਦੁੱਧ ਨੇ ਕਿੰਨਾ ਕਰਨਾ।
ਹਾਂ ਹਾਂਜੀ,
ਆ ਵੀ ਵੇਖੋ ਕਰਾਂ ਦੀ ਬੈਠ ਦਾ ਲੇਵਾ ਆ, ਪ੍ਰੋਪਰ ਥਾਂ ਲੱਗਣਾ, ਜਿਹੜਾ ਥਣ ਹੁੰਦਾ ਨਾ ਸਹੀ, ਉਹ ਥਣ ਲੱਗਿਆ ਇਹਨੂੰ।
ਹਾਂਜੀ ਹਾਂਜੀ। ਬਾਕੀ ਠੰਡੀ ਠੁੰਡੀ ਬੜੀ ਭਾਜੀ, ਇਹ ਨਹੀਂ ਵੀ ਕੋਈ ਇਸ ਤਰ੍ਹਾਂ। ਬਾਕੀ ਇਹ ਵੀ ਢਿੱਲਾਂ ਬੜੀਆਂ।
ਅਜੇ ਸੰਦੀਪ ਜੀ ਦਸ ਦਿਨ ਪਏ ਆ।
ਅੱਛਾ, ਦਸ ਦਿਨ ਪਏ ਆ ਜੀ।
ਹਾਂਜੀ, ਅਜੇ ਦਸ ਦਿਨ ਪਏ।
ਦਸ ਦਿਨ ਪਏ ਤੇ ਵੇਖ ਲਓ ਵੀ ਕਰੂਗੀ।
ਹੂੰ
ਖੀਰੀ ਨੇ ਸੰਦੀਪ ਭਾਜੀ, ਉਹ ਕਹਿੰਦੇ ਸੀ ਬਾਈ ਲੀਟਰ ਅਸੀਂ ਚੋਇਆ ਇਹਦੇ ਥੱਲਿਓਂ, ਤੇ ਐਰ ਕੀ ਆਂਦੇ ਵੀ ਪੱਚੀਆਂ ਪਲੱਸ ਹੀ ਵੱਛੀ ਜਾਊਗੀ।
ਅੱਛਾ, ਚਲੀ ਜਾਣੀ ਫਿਰ ਜਿਹੜੇ ਸਾਨੂੰ ਵੇਖਿਆ ਜਾਣੀ।
ਹਾਂਜੀ,
ਬਾਕੀ ਨਾੜਾ ਨੂੜਾ ਬੈਠ ਦੇ ਛੱਡੇ ਬਹੁਤ ਆ। ਆ ਦੇ
ਬਾਕੀ ਸੰਦੀਪ ਭਾਜੀ ਹੈ ਫੋਟੋ ਲਾਉਣ ਵਾਲੀ।
ਨਹੀਂ, ਬਹੁਤ ਸੰਭਾਲ ਕੀਤੀ ਬਾਈ ਜੀ। ਦੇਖੋ ਤੁਸੀਂ ਇਹ ਵੇਖੋ, ਜਿਹੜੇ ਬੰਦੇ ਸੰਭਾਲ ਕੀਤੀ ਆ ਉਹਨੇ ਖਾਦੇ ਪਾਲੀ ਕਿੰਨੇ ਸ਼ੌਕ ਨਾਲ ਹੈ।
ਬਾਕੀ ਵੇਖੋ ਇਹ ਹੈ ਖਰਗੋਸ਼। ਖਲੋ ਬਤੋਏ।
ਇਹਦਾ ਗਾਂ ਇੱਕ ਇਕੱਲਾ ਪੀਸ ਨਾ ਅੰਦਰ ਰੱਖਿਆ ਹੋਵੇ, ਪੈਪ ਪੂਪ ਲਾ ਕੇ ਨਾ, ਹਨਾ ਨਮੂਨਾ।
ਸਹੀ ਗੱਲ ਆ। ਹਾਂਜੀ ਸਹੀ ਗੱਲ ਹੈ, ਇਹ ਨਮੂਨਾ ਆ ਰੱਖਣ ਵਾਲਾ।
ਬਾਕੀ ਤੁਹਾਡੇ ਤੁਸੀਂ ਵਪਾਰੀ ਤੁਹਾਡੇ ਕੋਲ ਰਹਿਣੇ ਨਹੀਂ।
ਨਹੀਂ ਭਾਜੀ, ਆਪਾਂ ਨੂੰ ਦੁੱਧ ਨਾਲ ਮਤਲਬ ਨਹੀਂ ਹੈਗਾ, ਸਾਨੂੰ ਹੈਗਾ ਹਜ਼ਾਰ ਖੰਡ ਬਚਿਆ ਨਾ ਤਾਂ ਹੀ ਦੇ ਦੇਣੀ ਆ।
ਬਿਲਕੁਲ, ਹਾਂ
ਸਾਡੀ ਗਾਂ ਤੀਹ ਵੀ ਦੇ ਦੇਣਾ, ਅਸੀਂ ਕਹਿਣਾ ਵੀ ਭਾਜੀ ਉਹਨੇ ਨਫਾ ਹਜ਼ਾਰ ਹੀ ਬੜਾ ਆ।
ਬਿਲਕੁਲ। ਹਾਂਜੀ, ਫਿਰ ਇੱਥੇ ਖੜੋ ਗੁਰਦਿਆਲ ਜੀ ਫਿਰ।
ਲਓ ਜੀ ਲਓ, ਇੱਥੇ ਖਲੋ ਜਾਂਦੇ ਸੰਦੀਪ ਭਾਜੀ।
ਹਾਂ ਬੋਲੋ।
ਦੱਸੋ ਭਾਜੀ।
ਸੰਦੀਪ ਭਾਜੀ ਜੀਤ ਕਰਦਾ ਤਾਂ ਸੱਤਰ ਦੀ ਵੇਚ ਲਈਏ ਵਛੀ, ਤੁਹਾਨੂੰ ਪਤਾ ਆਪਣਾ ਮੁੱਲ ਜਾਇਜ਼ ਹੀ ਹੁੰਦਾ ਵਾ।
ਹੂੰ ਜੈ ਜੀ, ਇੱਕੋ ਹੀ ਗੱਲ ਕਰ ਦੋ ਬਸ, ਇੱਕੋ ਹੀ
ਹਾਂਜੀ ਇੱਕੋ ਹੀ ਕਰ ਦਈਏ ਜੀ ਸੰਦੀਪ ਜੀ, ਸਤਾਹਠ ਦੇ ਦਾਂਗੇ, ਸਤਾਹਠ ਦੀ।
ਸਤਾਹਠ ਹਜ਼ਾਰ ਦੀ ਹਾਂ ਨਾ ਭਾਈ, ਕੋਈ ਜ਼ਿਆਦਾ ਨਹੀਂ, ਜੇ ਜ਼ਿਆਦਾ ਹੈ ਤੇ ਸਾਨੂੰ ਹੁਣ ਦੱਸ ਦਿਓ ਵੀ ਜ਼ਿਆਦਾ ਹੈ।
ਜਾਣ ਦੋ, ਆਪਾਂ ਨਹੀਂ ਘਟਾਣੇ। ਪਰ ਇੱਕ ਵੇਖ ਲਓ, ਜੇ ਜ਼ਿਆਦਾ ਤਾਂ ਕਮੈਂਟ ਦੱਸ ਦਿਓ ਜ਼ਿਆਦਾ, ਇਹ ਬੈਠ ਦੇ,
ਠੀਕ ਹੈ ਜੀ। ਹਾਂ ਠੀਕ ਹੈ ਜੀ।
ਹਾਂ ਵੈੜ ਵੇਖ ਕੇ ਕੋਈ ਵੀਰ ਕਵੇ ਵੀ ਮੁੱਲ ਜ਼ਿਆਦਾ।
ਠੀਕ ਹੈ ਨਾ? ਹਾਂ ਬਹੁਤ ਬਹੁਤ ਸਹੀ ਆ।
ਇਹ ਭਾਜੀ ਹੋਰ ਤਗੜੇ ਤਗੜੇ ਭਾਜੀ ਹੁਣਾਂ ਕੋਲ ਹੋਵੇ ਕਿਸੇ ਕੋਲ ਤੇ ਭਾਈ ਲੱਖ ਦੀ ਆ,
ਚਲੋ ਹੈ ਜੀ,
ਹਾਂਜੀ ਜੇ ਅੱਡਾ ਕੋਈ ਚੰਗਾ
ਲੱਖ ਦੀ ਆ ਇਹ।
ਬਿਲਕੁਲ।
ਠੀਕ ਹੈ ਜੀ, ਇਹ ਲੱਖ ਦੀ ਆ।
ਹੋਵੇ ਨਾ, ਚਲੋ ਅਸੀਂ ਮਾਨ ਨਹੀਂ ਕਰਦੇ, ਸਾਡਾ ਅੱਡਾ ਇਹ ਹਿਸਾਬ ਦਾ
ਹਾਂ ਨਹੀਂ ਨਹੀਂ, ਵੈੜ
ਠੀਕ ਹੈ ਜੀ।
ਚੰਗਾ ਅੱਡਾ ਹੋਵੇ ਤੇ ਇਹ ਵਛੀ ਦਾ ਮੁੱਲ ਸਵਾ ਲੱਖ ਹੋਣਾ ਸੀ।
ਬਹੁਤ ਟੋਪ ਦੀ ਆ, ਨਸਲ ਬੜੀ ਨਾ ਨਸਲ ਬਹੁਤ ਆ ਵੈੜ ਤੇ, ਗੱਡੀ ਦਾ ਵੈੜ ਪਾਣੀ ਨਾ ਪੂਰਾ ਜੇ।
ਹਾਂਜੀ
ਬਾਕੀ ਜਿਹੜੇ ਥਣ ਲੱਗਣ ਆਹ ਵੇਖੋ, ਚਲੋ ਅਗਲੇ ਦੋ ਵੱਡੇ ਪਿਛਲੇ ਛੋਟੇ, ਹਨਾ?
ਹਾਂ ਥਣ ਸੰਦੀਪ ਭਾਜੀ ਜਰਸੀ ਵਛੀ ਦਾ ਪਹਿਲੀ ਵਾਰੀ ਵੇਖਿਆ।
ਸਹੀ ਗੱਲ ਆ। ਹਾਂ ਭਾਜੀ ਨਸਲ ਆ, ਨਸਲ ਆ, ਜੇ ਤੁਸੀਂ ਕਹਿੰਦੇ ਪ੍ਰੀਤ ਦੀ ਆ ਤੇ ਚਲੋ ਤੁਸੀਂ, ਹਾਂ ਆਪਾਂ ਨੀ ਜਾਣਦੇ ਕਿਹੜਾ ਪ੍ਰੀਤ ਆ, ਬਾਕੀ ਜਿਹਨੇ ਦੱਸਿਆ ਉਹਨੇ ਐਵੇਂ ਥੋੜਾ ਸਾਂਭੀ ਆ।
ਹਾਂ ਨਸਲ ਹੈ। ਹਾਂਜੀ ਹਾਂਜੀ ਹਾਂ ਪ੍ਰੀਤ ਦੀ ਆ, ਪ੍ਰੀਤ ਦੀ ਉਹਨਾਂ ਨੇ ਕਿਹਾ ਵੀ ਪ੍ਰੀਤ ਦੀ ਆ। ਹਾਂ ਹਾਂ ਆਹ ਸਾਨੂੰ ਇੰਨੀ ਸਮਝ ਨਹੀਂ ਆਈ, ਅਸੀਂ ਵੀ ਸੁਣ ਲਿਆ ਉਹਨਾਂ ਕੋਲ ਤੇ ਅਸੀਂ ਕਹਿ ਜੀ।
ਬਿਲਕੁਲ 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 ਜੀ।
ਹਾਂਜੀ
ਚਾਰ ਦਿਨ ਬੈਠ ਜਵਾਨੀ ਜੀ, ਇਹਨੂੰ ਕੀ ਹੋਇਆ?
ਹਾਂਜੀ ਹਾਂਜੀ
ਚਲੋ ਠੀਕ ਹੈ ਫਿਰ, ਖੁਸ਼ੀ ਨਾਲ ਕਰਦੇ ਜੋ ਕੁਝ ਕਰਨਾ।
ਠੀਕ ਹੈ ਜੀ, ਬੋਲੋ ਭਾਜੀ। ਠੀਕ ਹੈ, ਕੋਈ ਮਾਨ ਕਰਾਂਗੇ।
ਕੋਈ ਨਹੀਂ ਸੰਦੀਪ ਭਾਜੀ, ਫਿਰ ਵੀ ਖੁਸ਼ ਕਰਾਂਗੇ ਆਪਾਂ।
ਹਾਂ ਕੋਈ ਨਹੀਂ।
ਹਾਂਜੀ ਹਾਂਜੀ ਇਹ ਸੂਈ ਆ ਜੀ,
ਆਹਾ ਸਾਹੀਵਾਲ ਵੀ ਨਗੀਨਾ ਕੱਢਿਆ, ਦੁੱਧ
ਸਾਹੀਵਾਲ ਭਾਜੀ ਵੇਖ ਲਓ
ਸਾਹੀਵਾਲ ਆ ਜੀ,
ਕਿੰਨਾ ਸਹੀ?
ਭਾਜੀ, ਇਹ ਬਾਈ ਕਿਲੋ ਬੋਲਾ ਜਿਹੜਾ ਤਿਆਰ ਹੈ ਅੱਜ ਪੰਜਵੇਂ ਛੇਵੇਂ ਦਿਨ ਦੀ ਸੂਈ,
ਪੰਜਵੇਂ ਦਿਨ ਦੀ ਸੂਈ ਆ,
ਅੱਛਾ ਬਾਈ ਕਿਲੋ।
ਬਾਈ ਕਿਲੋ ਭਾਈ ਹੈਗਾ ਜਰਾ ਇਹ ਥੱਲੇ।
ਬਾਈ ਕਿਲੋ।
ਠੀਕ ਆ, ਦੁੱਧ ਜੇ ਚੰਗੇ ਮਤਲਬ ਚੱਲ ਗਈ ਕਿਸੇ ਮਤਲਬ ਜ਼ਿਮੀਂਦਾਰ ਕੋ ਜਾਂ ਮੰਨ ਲਓ ਸੇਵਾ ਵਾਲੇ ਕੋ ਤੇ
ਆ ਜਾ ਪੁੱਤ ਆ ਜਾ।
ਹੂੰ ਲੰਮੀ ਤੋਰੋ ਫਿਰ ਉਹਨੂੰ।
ਭਾਈ ਤੀਹ ਕਿਲੋ ਦੁੱਧ ਚਵਾ ਜੂਗਾ।
ਲਓ ਲਓ ਜੀ,
ਲੋ ਜੀ ਵੇਖੋ, ਹੈਂ
ਤੇ ਧਾਰ ਭਾਜੀ ਰੁੱਗ ਰੁੱਗ ਦੀ ਆ, ਧਾਰ ਇਹਦੀ ਰੁੱਗ ਰੁੱਗ ਦੀ ਆ, ਪੋਲੀ ਚਵਾ ਪੋਲੀ।
ਜਵਾਬ ਪੂਰਾ ਲੋ ਕਰਨ ਲੱਗਾ।
ਇਹਦਾ ਸਾਰਾ ਕੈਮਰਾ ਅੱਖ ਬਣਾ ਜਾ।
ਆ ਜਾ ਆ ਜਾ ਪੁੱਤ ਆ ਜਾ। ਬਾਕੀ ਲੋ ਪੁੱਤ ਓਏ, ਬੱਚੇ
ਹਾਂ ਨਹੀਂ ਠੀਕ ਹੈ ਜੀ,
ਬੱਚੇ ਦਾ
ਦੇ ਜਾ ਲੈਣ ਦੋ ਤੁਸੀਂ।
ਖਾਣੀ ਬੜਾ ਕੁਆਲਿਟੀ ਲੱਗਾ
ਬੱਚੇ ਦਾ ਬੱਚੇ ਦਾ
ਬੰਨੋ।
ਹੈ ਇਹ ਵੀ ਸੰਦੀਪ ਭਾਜੀ ਲੰਮੇ ਪੈਣ ਵਾਲੀ ਹੈ, ਵੇਖੋ
ਹੂੰ ਲੰਮੇ ਪੈਣ ਵਾਲੀ ਹੈ। ਹਾਂਜੀ ਫਿਰ ਮੈਨੂੰ ਥਾਂ ਤੋਂ ਇੱਧਰ ਬਾਹਰ ਚੰਗੀ ਤਰ੍ਹਾਂ
ਦੱਸੋ ਜੀ।
ਚੰਗੀ ਤਰ੍ਹਾਂ ਵਿਖਾ ਦਿਓ ਜੀ, ਚੰਗੀ ਤਰ੍ਹਾਂ।
ਆਹ ਵੇਖੋ ਥਣ ਕਿੱਡਾ ਮਜ਼ਬੂਤ ਲੱਗਾ ਕਿ ਨਹੀਂ, ਸੰਭਾ ਹੀ ਹੈਗੇ।
ਸੁੰਬਾ ਹੀ ਥਾਣਾ ਭਾਜੀ ਅੱਜ।
ਹਲੋ ਕਾਰ ਹੀ ਥਣ ਜਿਹਨੂੰ ਆਂਦੇ ਆਗੇ। ਤੇ ਚਵਾ ਲੱਗਾ ਵਾ ਇੱਕ ਨੰਬਰ।
ਦੱਸ ਦੋ ਫਿਰ ਇਹਦੀ ਵੀ ਕੀਮਤ।
ਦੱਸੋ ਭਾਜੀ, ਦੱਸੋ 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 ਤੁਸੀਂ।
ਦੱਸ ਦੋ ਵੀਰ ਜੀ, ਤੁਸੀਂ ਦੱਸ ਦੋਗੇ। ਸੰਦੀਪ ਭਾਜੀ, ਮੁੱਲ ਵਛੀ ਦਾ ਪਝੱਤਰ ਹਜ਼ਾਰ, ਪਰ ਪਝੱਤਰ ਦੀ ਨਹੀਂ ਦੇਣੀ ਅਸੀਂ, ਬਹੱਤਰ ਹਜ਼ਾਰ ਦੀ ਵਛੀ ਦੇ ਦਾਂਗੇ।
ਦੱਸੋ ਦੱਸੋ। ਹਾਂ ਹਾਂ, ਬਹੱਤਰ ਹਜ਼ਾਰ ਦੀ,
ਸੱਤਰ ਦੀ ਸੱਤਰ ਦੀ ਸੰਦੀਪ ਜੀ ਦੇ ਦਾਂਗੇ।
ਦੁੱਧ ਪੰਜੀ ਛੱਬੀ ਕਿਲੋ ਚਵਾਜੂਗੀ।
ਹਾਂ ਨਾ ਜੀ, ਸੱਤਰ ਹਜ਼ਾਰ ਦੀ ਭਾਜੀ ਹਾਂ ਨਾ ਹੀ ਕਰ ਦਾਂਗੇ।
ਸੱਤਰ ਹਜ਼ਾਰ ਦੀ।
ਠੀਕ ਹੈ ਜੀ,
ਚਲੋ ਹੋਰ ਕਰ ਰਹੇ ਮੌਕੇ ਤੇ ਮਾਨਤਾ ਨਾ।
ਹਾਂਜੀ ਹਾਂਜੀ।
ਕੋਈ ਨਹੀਂ, ਜੋ ਵੀ ਹੋ ਭਾਜੀ ਕਰਾਂਗੇ ਮਾਨਤਾ ਜੀ।
ਬਸ ਠੀਕ ਆ, ਚੱਲਣ ਦੋ।
ਆਇਆ ਪੁੱਤ ਇਹਨੂੰ ਆਇਆ।
ਅੱਜ ਬੰਦ ਹੋ ਗਈ ਜੀ, ਇੱਧਰ ਆ ਜਾਓ। ਇਹ ਵੀ ਗੱਭਣ।
ਇਹ ਭਾਜੀ ਗੱਭਣ ਜੇ
ਇਹ ਵੀ ਸਾਹੀਵਾਲ ਆ, ਪਰ ਗੱਬਣਿਆ ਵਛੀ ਹੈ।
ਇਹ ਗੱਭਣ।
ਲੋ ਜੀ, ਵੇਖਾਓ ਕਰਾ ਦੇ।
ਬਾਕੀ ਇਹ ਭਾਜੀ ਉਹ ਆਂਦੇ ਵੀ ਪਹਿਲੇ ਸੂਏ ਨੇ ਸਤਾਰਾਂ ਕਿਲੋ ਦੁੱਧ ਦਿੱਤਾ ਵਾ।
ਹਾਂ,
ਠੀਕ ਹੈ ਜੀ, ਤੇ ਐਰਕਾ ਚਲੋ ਵੇਖੋ ਜਾਂ ਵਾਧੀ ਜਾਂ ਘਟਦੀ ਹੈ ਤੇ ਕਰਮਾਂ ਦੀ ਗੱਲ। ਠੀਕ ਹੈ ਜੀ, ਖੋਲੇ ਵਿੱਚ
ਇਹ ਵੀ ਤੋਰੋ।
ਰਨੋ ਨਹੀਂ,
ਲੋ ਜੀ, ਇਹ ਵੀ ਦੇਖੋ ਕਰਾ ਦੇ।
ਇਹ ਮੀਣੀ ਆ ਸੰਦੀਪ ਭਾਜੀ, ਸਿੰਘ ਹਿੱਲਦੇ ਆ ਇਹਦੇ।
ਹੂੰ, ਸਿੰਘ ਹਿਲਦੇ, ਇਹ ਵੀ ਚੈੱਕ ਕਰੋ।
ਨਹੀਂ ਹਾਂ
ਤੋੜ ਦੇ ਮਸਲਾ ਲੰਬੀ।
ਲੋ
ਆ ਜਾਓ।
ਹੈ।
ਬੈੜ ਵੀ ਬੜੀ ਉੱਚੀ ਲੰਮੀ ਹਨਾ
ਹਾਂਜੀ, ਫੁੱਲ ਕਰ ਫੁੱਲ ਕਰਦੇ ਭਾਈ, ਛੋਟੀਆਂ ਛੋਟੀਆਂ ਨਹੀਂ ਕੋਈ ਹੈਗੀਆਂ ਵੀ ਇਹ ਛੋਟੀਆਂ
ਹਾਂਜੀ ਹਾਂਜੀ ਬਹੁਤ।
ਹੈ।
ਛੋਟੀਆਂ ਫੁੱਲ ਫੁੱਲ ਕਰਦੇ ਇਹਨਾਂ ਸੱਤ ਅੱਠ ਲੈ ਜੀ ਭਾਜੀ।
ਠੀਕ ਆ ਗੁਰਦਿਆਲ ਜੀ, ਫਿਰ ਇਹਦਾ ਰੇਟ? ਹਾਂਜੀ।
ਸੰਦੀਪ ਭਾਜੀ, ਕਰ ਨੂੰ ਭਾਵੇਂ ਮੁੱਲ ਪਚਵੰਜਾ ਹਜ਼ਾਰ ਕਰ ਲਈਏ, ਵੇਖਦੀ ਆ ਪਚਵੰਜਾ ਦੀ ਵੀ, ਸੱਠ ਦੀ ਵੀ ਵਿਕਦੀ ਆ ਵਛੀ ਜੇ ਤਿਆਰ ਹੁੰਦੀ ਤੇ।
ਹੂੰ ਹੂੰ ਹੂੰ
ਹੁਣ ਆਪਾਂ ਵਛੀ ਦੇਣੀ ਆ ਜਿਹੜੀ ਹਾਂ ਨਾ ਪੰਜਾਹ ਹਜ਼ਾਰ।
ਪੰਜਾਹ ਹਜ਼ਾਰ ਦੀ
ਹਾਂਜੀ
ਹਾਂਜੀ, ਇੱਕ ਹਜ਼ਾਰ ਰੁਪਇਆ ਭਾਈ ਛੋਟ ਹੀ ਕਰਾਂਗੇ ਜੀ।
ਨਹੀਂ, ਇੱਕ ਹਜ਼ਾਰ ਹੋਰ ਜਾਣ ਦੋ,
ਹਾਂਜੀ ਹਾਂ
ਅੜਤਾਲੀ। ਠੀਕ ਹੈ ਜੀ।
ਅੜਤਾਲੀ ਹਜ਼ਾਰ ਜਾਣ ਦੋ।
ਹਾਂਜੀ।
ਚਲੋ, ਤੇ ਆਹ
ਇਹ ਭਾਜੀ ਗੱਭਣ ਹੈ ਜੀ ਵੱਛੀ।
ਇਹ ਵੀ ਵਛੀ ਗੱਭਣ ਆ ਜੀ।
ਇਹ ਵੀ ਵਛੀ ਗੱਬਣਾ ਤੇ ਇਹ ਵੀ ਵਹਿੜਾ ਹੈਗੀ।
ਹਾਂਜੀ, ਦੂਜਾ ਸੂਆ ਜੇ।
ਸਾਰੇ ਕੁਆਲਿਟੀ ਕੱਢ ਕੇ ਲੈ ਕੇ ਆਉਂਦੇ ਆ।
ਹਾਂਜੀ ਹਾਂਜੀ,
ਹਾਂਜੀ ਹਾਂਜੀ
ਚੰਗੀ ਉਂਗਲ ਵਢਾਈ ਤੁਸੀਂ ਤਾਂ, ਮਾਲ ਹੀ ਬੜਾ ਸਾਫ ਲਿਆਂਦੇ ਆ।
ਹਾਂਜੀ,
ਸਹੀ ਗੱਲ ਜੇ।
ਦੂਜੀ ਬਣਾ ਲਈ।
ਗੁੱਸਾ ਨਾ ਕਰ ਜਾਓ
ਇਹ ਲੱਗਦਾ ਉਂਗਲ ਦਾ ਮੁੱਲ ਪਈ ਜਾਣ ਡਿਆ ਸੰਦੀਪ ਭਾਜੀ, ਉਂਗਲ ਦਾ ਮੁੱਲ ਪਈ ਜਾਣ ਡਿਆ।
ਕਿਤੇ, ਦੂਜੀ ਬਣਾ ਲਈਏ ਹੈ। ਆ ਮੈਨੂੰ ਤਾਂ ਆਵਾ ਹੀ ਲੱਗਦਾ
ਚਲੋ ਜੇ ਲੱਗਾ ਤੇ ਬਾਬੇ ਨਾਨਕ ਦੇ ਦੇਣੇ ਆ ਜੀ।
ਆ। ਇਹ ਤਾਂ ਗੱਲ ਸਹੀ ਆ।
ਬਾਕੀ ਹੈਗੀ ਇਹ ਵੀ ਠੰਡੀ ਹੈ ਸੰਦੀਪ ਭਾਜੀ, ਮੱਛੀ ਬਣੂਗੀ ਚੰਗੀ ਇਹ ਵੀ।
ਹੂੰ, ਬਣੋ ਬਿਲਕੁਲ।
ਹਾਂਜੀ
ਬੰਦ ਹੋ ਗਿਆ ਨਹੀਂ।
ਪਰੇ ਨੂੰ
ਹਾਂਜੀ ਗੁਰਦਿਆਲ ਜੀ ਫਿਰ।
ਸੰਦੀਪ ਭਾਜੀ, ਵੱਛੀ ਤੇ ਬੜੀ ਆ, ਦਿਨ ਲੈ ਜੂਗੀ ਅਜੇ, ਹਫਤਾ ਹੀ ਲੈ ਜੇ ਖੁੱਲਾ ਡੁੱਲਾ ਸ਼ਾਇਦ।
ਹੂੰ
ਹਾਂ, ਲੈ ਜੀ ਲੈ ਜੀ।
ਤੇ ਦੂਜਾ ਸੂਆ ਵਾ ਵੱਛੀ। ਵੱਛੀ ਦਾ ਮੁੱਲ ਤੇ ਪੰਤਾਲੀ ਹਜ਼ਾਰ ਆ, ਪਰ ਮਿਲੀ ਭਾ ਨਾ ਆ, ਭਾ ਨਾ ਹੀ ਦੇਣੀ ਆ, ਠੀਕ ਹੈ ਕਿ ਨਹੀਂ?
ਹੂੰ ਭਾਣ ਵਾਲੇ
ਵੱਛੀ ਸੰਦੀਪ ਜੀ ਚਾਲੀ ਹਜ਼ਾਰ ਦੀ ਹਾਂ ਨਾ ਕਰ ਦਾਂਗੇ।
ਠੀਕ ਹੈ ਜੀ, ਪੰਜ ਸੌ ਰੁਪਇਆ, ਪੰਜ ਸੌ ਰੁਪਇਆ ਛੋਟ ਹੀ ਭਾਜੀ ਉਹ
ਚਲ ਪੰਜ ਸੌ ਨਾ ਕਰੋ, ਹਜ਼ਾਰ ਹੀ ਜਾਣ ਦੋ,
ਹਜ਼ਾਰ ਜਾਂਦੀ ਹੈ। ਚਲੋ ਸੰਦੀਪ ਜੀ ਹਜ਼ਾਰ
ਜਾਣ ਦੋ ਸੰਦੀਪ ਜੀ, ਕੋਈ ਨਹੀਂ।
ਪੰਤਾਲੀ ਹਜ਼ਾਰ ਜਾਣ ਦੋ।
ਹਾਂਜੀ ਹਾਂ ਦੋ ਜੀ, ਜਾਣ ਦੋ।
ਜਾਣ ਦਿਓ ਜੀ।
ਇਹ ਵੀ ਕੱਪਣਾ।
ਨਹੀਂ ਸਹੀ ਭਾਜੀ,
ਨਹੀਂ, ਇਹ ਸੂਈ ਜੇ,
ਦੁੱਧ ਕਿੰਨਾ?
ਇਹ ਭਾਜੀ ਚੌਦਾਂ ਕਿਲੋ ਜਿਹੜਾ ਤਿਆਰ ਹੈ ਭਾਜੀ ਜਿਹੜਾ।
ਚੌਦਾਂ ਕਿਲੋ ਦੁੱਧ ਤਿਆਰ ਹੈ ਜੀ।
ਹਾਂਜੀ
ਚਲੋ ਹੈ ਚੋਬਰ
ਚੋਬਰ ਮਗਰ ਜੇ ਦੇ ਚੋਬਰ।
ਹਾਂਜੀ, ਉਧਰ
ਮਗਰ। ਲੋ ਵੇਖੋ ਕਰਾਂ ਦੀ ਘੱਟ ਵਾਲਾ ਲੈਵਾ, ਘਾਟੇ ਵੀ ਹੈ ਨਹੀਂ ਕਿਸੇ ਤੋਂ।
ਹਾਂਜੀ, ਘੱਟ ਨਹੀਂ, ਘੱਟ ਨਹੀਂ ਸੰਦੀਪ ਭਾਜੀ ਇਹ ਵੀ।
ਆ ਵੇਖੋ ਕਰਾਂ ਦੇ ਚੀਜ਼ਾਂ ਕੱਢ ਕੱਢ ਲੈ ਕੇ ਆਂਦੇ ਦੋਵੇਂ ਜਾਣੇ, ਬਰੇ ਕਿੱਥੇ ਕਿਹੜੇ ਕਿਹੜੇ ਕੱਢ ਲੈਂਦੇ।
ਸੰਦੀਪ ਜੀ, ਅਜੇ ਤੇ ਥੋੜਾ ਜਿਹਾ ਨਾ ਭਰਾ ਆਪਣਾ ਹੋ ਗਿਆ ਵਾ ਫਟਰ,
ਜੋ ਤੇ ਚਲੋ
ਹੂੰ ਹਾਂ,
ਉਂਗਲ ਵਢਾ ਕੇ, ਤੇ ਫਿਰ ਵੀ ਅਸੀਂ ਘੁੰਮਣ ਤੋਂ ਨਹੀਂ ਟਲਦੇ।
ਚਲੋ ਕੋਈ ਨਹੀਂ। ਨਹੀਂ, ਬਹੁਤ ਬਹੁਤ ਕੱਢ ਦੇ ਗੇੜਾ ਰੂਟ ਬੜਾ ਕੱਢ ਜਣਾ ਫਿਰ ਵੀ।
ਹਾਂਜੀ, ਗੇੜਾ ਗੇੜਾ ਫਿਰ ਵੀ ਬਹੁਤ ਕੱਢ ਜਾਈਦਾ, ਬਾਕੀ ਆਪਣੇ ਵੱਲੋਂ ਤੇ ਮਾਲ ਹੈਗਾ।
ਲਾਸਟ ਪੀਸ ਹੀ ਹੈ ਗੁਰਦਿਆਲ ਜੀ ਹੁਣ।
ਤੇ ਪਰੇ
ਲਾਸਟ ਹੀ ਲਾਸਟ ਹੀ ਸੰਦੀਪ ਭਾਜੀ।
ਬੋਲੋ ਫਿਰ, ਆ ਜਾਓ।
ਕਰ ਨਹੀਂ ਫੜ ਇਹਦਾ ਚੁੰਮਾ ਲਿਆ ਜੀ।
ਉਹ ਬੱਚਾ ਚੁੰਗਦਾ ਪਰਾਂ ਮਾਰਦੇ ਸੁੱਟੀ ਗਈ।
ਲੈ ਇਹਨੇ ਵੀਡੀਓ ਲਾਇਆ ਨਾ।
ਇੱਕ ਮਿੰਟ, ਕੋਈ ਧਿਆਨ ਨਾਲ। ਹਾਂਜੀ ਫਿਰ।
ਦੱਸੋ ਭਾਜੀ।
ਸੰਦੀਪ ਜੀ, ਇਹ ਲਾਸਟ ਪੀਸ ਰਹਿ ਗਿਆ ਹੁਣ,
ਹੂੰ
ਤੁਸੀਂ ਦੱਸ ਦਿਓ ਇਹਦਾ ਅੱਜ।
ਨਹੀਂ ਤੁਸੀਂ ਨਾ ਨਾ ਆਪੇ ਦੱਸ ਦੋ ਹੁਣ।
ਨਹੀਂ
ਇੱਧਰ ਆ ਜਾਓ,
ਇੱਧਰ ਆਏ, ਇੱਧਰ ਆਏ, ਇੱਧਰ ਕਿੱਥੇ ਜਾਣਾ?
ਸੰਦੀਪ ਜੀ,
ਇੱਧਰ ਹੀ ਆ ਜਾਓ ਬਸ।
ਲਓ ਜੀ ਲਓ, ਚਾਲੀ ਹਜ਼ਾਰ ਦੀ ਵਛੀ ਦੇ ਦਾਂਗੇ ਸੰਦੀਪ ਭਾਜੀ।
ਹਾਂ ਨਹੀਂ ਭਾਜੀ,
ਨਹੀਂ ਠੀਕ ਆ,
ਠੀਕ ਜੇ,
ਠੀਕ ਹੈ ਜੀ, ਕੋਈ ਮੁੱਲ ਨਹੀਂ ਆਪਾਂ ਪਾਉਣਾ, ਪੰਜ ਸੌ
ਯਾਰ ਛੋੜ ਕਰ ਦੇ, ਜੋ
ਛੋਟ ਕਰ ਦਾਂ
ਰੁਪਇਆ
ਮਰਜ਼ੀ ਖੁਸ਼ੀ ਨਾਲ ਕਰ
ਹਾਂ,
ਭਾਜੀ ਹੋਰ।
ਦੇ।
ਛੋਟ ਕਰ ਦਾਂਗੇ।
ਹੁਣ ਐਵੇਂ ਮੈਂ ਕਢਾਈ ਜਾਣਾ ਤਾਂ ਫਾਇਦਾ ਕੋਈ
ਨਹੀਂ ਨਹੀਂ, ਠੀਕ।
ਹਾਂਜੀ ਹਾਂਜੀ, ਕਿਉਂਕਿ ਭਾਈ ਆਪੇ ਪਾਏ ਗੱਲਾਂ ਜਾਇਜ਼ ਆ ਭਾਜੀ।
ਜਿਹੜਾ ਰੇਟ ਤੁਹਾਨੂੰ ਪਤਾ ਜਿਹੜਾ ਜਾਇਜ਼ ਜਾਇਜ਼ ਹੈ ਨਾ।
ਹਾਂਜੀ,
ਬਾਕੀ ਬਾਕੀ ਭਾਈ ਇੱਥੇ ਆ ਕੇ ਚੈੱਕ ਕਰਕੇ ਚੋਈ ਹਨਾ ਜੀ।
ਚੈੱਕ ਕਰਕੇ ਤਸੱਲੀ ਕਰਕੇ। ਇਹ ਵੀ ਵਛੀ ਜਿਹੜੀ ਪੰਜ ਕਿਲੋ ਦੇ ਖੁੱਲੀ ਡੁੱਲੀ ਦਊਗੀ, ਤੇ ਇਹਦਾ ਵੀ ਇਸ ਵੇਲੇ ਬਾਈ ਕਿਲੋ ਆ, ਇਹਦੇ ਥੱਲੇ ਪੰਜ ਦਿਨ ਹੋਏ ਆ ਸੂਈ ਨੂੰ, ਤੇ ਛੱਬੀ ਸਤਾਈ ਕਿਲੋ ਤੋਂ ਵੈੜੇ ਵੀ ਨਹੀਂ ਮਰਦੀ।
ਹਾਂ ਬਿਲਕੁਲ ਠੀਕ। ਚਲੋ ਗਾਂ ਕਿਸਮਤ ਹੈ ਕਿ ਨਹੀਂ ਜੀ, ਕਿਰਾਇਆ ਪਾਵੇ ਆ ਜਾਣਾ ਫਿਰ।
ਹਾਂ, ਬਾਕੀ ਕਰਮ ਆਪੋ ਆਪਣੇ। ਹਾਂਜੀ, ਕਿਸਮਤ ਆਪਣੀ।
ਬੋਲੋ ਫਿਰ ਨੰਬਰ।
ਚੁਰਾਸੀ ਦੋ ਪਝੱਤਰ ਛੱਬੀ ਛੇ ਬਿਆਸੀ ਜੀ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਛੋੜ ਪਾ ਛੋੜ ਪਾ ਮਿਲਿਆ।